ਜੀ ਬਾਬਿਓ, ਕੀ ਹਾਲ ਚਾਲ ਨੇ ਬਾਬਿਓ? ਹੋਰ ਸਾਰੇ ਠੀਕ ਠਾਕ ਹੋਗੇ? ਅੱਜ ਬਾਬੇ ਬਾੜ ਕਰਦੇ ਆ ਇੱਧਰਲੇ ਨਹਿਰ ਵਾਲੇ ਖੇਤ। ਡੰਗਰ ਬਹੁਤ ਆਉਣ ਲੱਗ ਗਏ, ਸਾਰਿਆਂ ਨੇ ਤਾਰਾਂ ਲਾਤੀਆਂ, ਡੰਗਰ ਹੁਣ ਆਪਣੇ ਇੱਧਰ ਆਉਣ ਲੱਗੇ। ਤਾਂ ਬਾੜ ਇੱਧਰ ਪਹਿਲਾਂ ਕਦੇ ਵੀ ਨਹੀਂ ਕਰੀ ਸੀ, ਇਹ ਪਹਿਲੀ ਵਾਰ ਲਾਣੇ ਪੈਣਗੀਆਂ। ਕੋਈ ਡੰਗਰਾਂ ਕਨੀ ਧਿਆਨ ਨਹੀਂ ਦੇ ਰਿਹਾ ਬਾਬਿਓ, ਬੀੜ ਚ ਬਾੜਦੀ ਹੈ, ਇਸ ਕਰਕੇ ਸਾਨੂੰ ਵੀ ਹੁਣ ਬਈ ਤਾਰਾਂ ਹੀ ਲਾ ਦੀ, ਆਪਦੇ ਖੇਤ ਦੀ ਆਪਦੇ ਰਾਖੀ ਆਪ ਕਰਨੀ ਪੈਣੀ ਆ। ਇੱਧਰ ਦੇਖੋ, ਸਾਰਿਆਂ ਨੇ ਤਾਰ ਆਲੇ ਦੁਆਲੇ ਕਰੰਟ ਝਟਕਾ ਲਾਤਾ, ਕੋਈ ਬਾਹਰਲੇ ਬਹੁਤ ਆਉਂਦੇ ਨੇ ਰਾਤ ਨੂੰ। ਡੰਗਰ ਬਹੁਤ ਹੋ ਗਏ ਬਾਬੇ, ਉਹ ਰਾਤ ਨੂੰ ਰੋਜ਼ ਛੱਡ ਜਾਂਦਾ ਕੋਈ ਨਾ ਕੋਈ ਬੀੜ ਵਿੱਚ, ਇਸੇ ਕਰਕੇ ਅਸੀਂ ਬਈ ਤਾਰ ਲਾ ਰਹੇ। ਦੇਖੋ ਬਾਬੇ, ਸਾਰਿਆਂ ਨੇ ਬਾੜ ਕਰਤੀ, ਆਪਾਂ ਨੇ ਰਹਿ ਗਏ ਸੀਗੇ। ਡੰਗਰਾਂ ਨੇ ਬਹੁਤ ਉਜਾੜਾ ਕਰਤਾ, ਆਹ ਅੱਧੇ ਕਿੱਲੇ ਦਾ ਬਹੁਤ ਨੁਕਸਾਨ ਹੋ ਗਿਆ ਬਾਬੇ। ਇਸ ਕਰਕੇ ਤਾਰ ਲਾਣੀ ਪੈਣੀ ਆ, ਉਹ ਆਪਾਂ ਸਿੱਧੇ ਸੂਏ ਤੱਕ ਲਾ ਦਿੰਨੇ ਆ। ਅੱਜ ਕੱਢ ਦੇਣਾ, ਜਿੰਨੇ ਕੁ ਡੰਡੇ ਹੈਗੇ ਨੇ ਉਨੇ ਕੱਢ ਦਾਂਗੇ, ਕੁਛ ਹੋਰ ਲਿਆਵਾਂਗੇ, ਕੁਛ ਫਿਰ ਵੱਢ ਲਾਂਗੇ ਕਿਤੋਂ ਦਰਖਤਾਂ ਦਰੁਖਤਾਂ ਤੋਂ, ਹੋਰ ਡੰਡੇ ਵੱਢ ਲਾਂਗੇ ਬਾਬਿਓ। ਇੱਧਰ ਆਪਣਾ ਤੁਹਾਨੂੰ ਪਤਾ ਹੀ ਹੈ, ਆਪਣੇ ਨਾਲ ਰਹਿੰਦੇ ਨੇ ਚੇਲਾ ਜੀ ਆਪਣੇ ਰੋਬਿਨ ਹੁੱਡ ਟੋੜਾ ਜੀ, ਤੁਸੀਂ ਜਾਣਦੇ ਹੋ ਇਹਨਾਂ ਨੂੰ। ਬਾਬਾ ਤੁਹਾਨੂੰ ਪਤਾ ਰਾਤ ਨੂੰ ਬੀੜ 'ਚ ਨਾ ਬਹੁਤ ਛੱਡ ਜਾਂਦੇ ਲੋਕ ਡੰਗਰ, ਇੱਥੇ ਜੰਗਲ ਕਰਕੇ ਫਿਰ ਰਾਤ ਨੂੰ ਬਹੁਤ ਡੰਗਰ ਛੱਡ ਜਾਂਦੇ ਲੋਕ। ਇਹ ਕਰਕੇ ਸਾਨੂੰ ਤਾਰਾਂ ਲਾਉਣੀ ਪੈ ਰਹੀਆਂ ਬਾਬਿਓ, ਤਾਂ ਹੀ ਕਣਕ ਬਚੂਗੀ। ਫਿਰ ਕਣਕ ਡੰਗਰ ਬਹੁਤ ਖਾ ਚੁੱਕੇ ਨੇ। ਅੱਧੋ ਕਣਕ ਭਰੀ ਹੋਈ ਸੀ, ਕੁਝ ਪੈੜਾਂ ਨਾਲ ਵਿੱਚ ਦੱਬਤੀ ਤੇ ਵਿੱਚ ਖਾ ਹੋ ਗਏ ਬਾਬੇ, ਬਹੁਤ ਨੁਕਸਾਨ ਹੋ ਗਿਆ ਕਿੱਲੇ ਦਾ ਇੱਕ ਦਾ। ਇਹ ਤਾਰਾਂ ਲਾਉਂਦੇ, ਸਪਰੇਅ ਵੀ ਕਰਨੀ ਸੀ ਇੱਧਰ, ਸਪਰੇਅ ਵੀ ਕਰਾਂਗੇ। ਕਹਿੰਦੇ ਡੰਡੇ ਡੁੰਡੇ ਕੱਢ ਦਿੰਦੇ, ਬੰਦੇ ਆ ਜਾਣਗੇ ਹੋਰ ਫਿਰ। ਬਾਬਾ ਥੋੜੇ ਟੰਬੇ ਅਸੀਂ ਚਾਰ ਕੇ ਲੈ ਕੇ ਆਏ ਸੀਗੇ। ਕਹਿੰਦੇ ਕਿਸੇ ਨੂੰ ਪਤਾ ਆਪਣਾ ਲੰਗੂ ਆ ਗਿਆ ਸੀ, ਲੰਗੂ ਨੂੰ ਲਾਤਾ ਨੇ, ਉਹ ਟੋਏ ਕੱਢ ਰਿਹਾ। ਅਸੀਂ ਲਿਆਉਂਦੇ ਤਾਂ ਟੰਬੇ ਲੱਭ ਕੇ ਹੋਰ ਬਾਬੇ ਵੱਢ ਵੁੱਢ ਕੇ ਲਿਆਉਂਦੇ ਨੇ, ਟੱਬਰ ਲਿਆਉਂਦੇ ਕਹੀ।
ਕਾਰੀ ਲਿਆਉਂਦੇ ਬਾਬੇ ਆਪਾਂ।
ਆਰੀ ਨਾਲੇ ਵੱਢੇ ਜਾਣਗੇ ਉੱਪਰ, ਆਰੀ ਨਾਲ ਵੱਢੇ ਜਾਣਗੇ। ਕਰਦੇ ਆ ਬਾਬੇ, ਉੱਧਰ ਤਾਂ ਯਾਰ ਕਣਕ ਬਹੁਤ ਖਾ ਗਏ ਸੀ ਡੰਗਰ। ਅੱਜ ਸਾਰਾ ਕੰਮ ਕਰਕੇ ਬਾੜ ਅੱਜ ਕਰੇ ਦੇਣੀ ਆ। ਬਾਕੀ ਟੀਮ ਅੱਜ ਇਹ ਪੂਣੇ ਦੇ ਇੰਜੀਨੀਅਰਿੰਗ, ਉਹ ਕਾਲਜ ਜਾ ਰਹੇ ਨੇ ਅੱਜ ਬਾਈ, ਇਸ ਕਰਕੇ ਉੱਥੇ ਸ਼ਾਮ ਨੂੰ ਜਾਂ ਦੇਖਦੇ ਹਾਂ ਜੇ ਵਿਹਲੇ ਵੁਹਲੇ ਫਿਰ ਗੇੜਾ ਮਾਰਾਂਗੇ ਉੱਥੇ। ਬਾਬੇ ਉਹ ਡੰਡੇ ਬਹੁਤ ਘੱਟ ਰਹਿ ਗਏ ਬਾਬੇ, ਡੰਡਾ ਦਾ ਕਰ ਰਹੇ ਇੰਤਜ਼ਾਮ, ਨਹੀਂ ਫਿਰ ਇਹਦਾ ਭੀੜ ਚੋਂ ਲਿਆਣੇ ਪੈਣਗੇ ਕਿਤੇ ਨਾ ਕਿਤੇ ਲੱਭ ਕੇ, ਪੁੱਛ ਕੇ ਮੈਡਮ ਨੂੰ ਅੰਦਰੋਂ ਫਿਰ ਲਿਆਣੇ ਪੈਣਗੇ। ਚਹਿਲ ਫਾਰਮ ਤੇ ਪਹੁੰਚਿਆ, ਇੱਥੋਂ ਤਾਰਦੇ ਹਾਂ ਇੱਕ ਦੋ ਡੰਡਾ ਜਿਹਾ ਉੱਪਰ ਆਪਣਾ ਲੱਗ ਰਿਹਾ ਛੋਟੂ ਕਹਿੰਦਾ ਮੈਂ ਚੜ੍ਹ ਜਾਣਾ ਉੱਪਰ, ਕਹਿੰਦਾ ਰੋਲਾ ਤਾਰ ਲੈਣੇ ਇੱਕ ਦੋ ਡੰਡਾ ਜਾਂਦੇ। ਤਿੰਨ ਕੁ ਤਾਂ ਹੋ ਗਏ, ਚਾਰ ਪੰਜ ਤਾਂ ਲੈ ਕੇ ਜਾਵਾਂਗੇ ਬਾਬੇ। ਉਹ ਚੌਦਾਂ ਪੰਦਰਾਂ ਡੰਡੇ ਹੀ ਲੋੜ ਆ ਹਜੇ। ਟੋਏ ਜਿਹੜੇ ਕੱਟੇ ਡੰਡੇ ਦੇ ਘੱਟੋ ਘੱਟ ਵੀਹ ਪੱਚੀ ਡੰਡੇ ਦੀ ਲੋੜ ਆ। ਐ ਵੀ ਚੱਲ ਜਿੰਨੇ ਕੁ ਉੱਤਰ ਲੱਗਦੇ ਉਹਨੇ ਤਾਂ ਲਾਈਏ, ਫਿਰ ਕਰਦੇ ਨਾਲੇ ਸਪਰੇਅ ਵੀ ਕਰਨੀ ਆ ਬਾਬੇ, ਕੰਮ ਬਹੁਤ ਨੇ।
ਬਾਬੇ ਆਪਾਂ ਮਲਿੰਗੇ ਹੋਰਾਂ ਵਾਂਗੂ ਵਿਹਲੇ ਤਾਂ ਹੈ ਨਹੀਂ ਗੇ। ਹੱਥ ਦੇਖੋ, ਤਰਕੀ ਤਰਕੀ ਆਰੀ ਖਾ ਲਈ ਹੱਥ ਤੇ, ਇੰਨਾ ਪਾੜ ਕੇ ਲੈ ਗਈ ਬਾਬੇ ਵਿਚਾਲ ਦੀ। ਆਪਾਂ ਤਾਂ ਕੰਮ ਕਾਰ ਵਾਲੇ ਬੰਦੇ ਆ, ਜਦੋਂ ਵਿਹਲੇ ਹੋ ਗਏ ਫਿਰ ਕਿਤੇ ਵਗ ਜਾਂਦੇ ਆ, ਇੰਨੇ ਟਾਈਮ ਹੀ ਨਹੀਂ ਹੁੰਦਾ ਜਾਣ ਦਾ ਕਿਤੇ। ਇੱਧਰ ਸਪਰੇਅ ਕਰਾਂਗੇ, ਇੰਨੇ ਰੇਹ ਪਾਉਣ ਦਾ ਟਾਈਮ ਹੋ ਜਾਂਦਾ, ਫਿਰ ਕਣਕ ਭਰਨ ਦਾ ਟਾਈਮ ਹੋ ਜਾਂਦਾ, ਕਦੇ ਕੁਛ ਕਰ ਲਾ, ਕਦੇ ਇੱਧਰ ਬਾੜ ਕਰ ਲਾ, ਕਦੇ ਉੱਧਰ ਬਾੜ ਕਰ ਲਾ, ਆਹੀ ਲੰਘ ਜਾਂਦਾ ਬਾਬੇ, ਤੁਹਾਨੂੰ ਪਤਾ ਹੀ ਆ, ਘੁੰਮਣ ਫਿਰਨ ਦਾ ਟਾਈਮ ਹੁੰਦਾ ਹੀ ਨਹੀਂ। ਇਹ ਕਦੀ ਨੂੰ ਟਾਈਮ ਮਿਲਦਾ ਘੁੰਮਣ ਘੁਮਾਉਣ ਦਾ ਤਾਂ ਵੀ ਇੱਦਣ ਵੀ ਹਾਂ ਵੀ ਚੱਲ ਅੱਜ ਘੁੰਮ ਆਈਏ। ਚੱਲ ਚਲੋ ਦੇਖਦਾ ਅੱਗੇ ਸਭਾ ਤੇ ਜਾਣ ਦੀ ਸਲਾਹ। ਅੱਗੇ ਮਲਿੰਗਾ ਗਿਆ ਹੋਇਆ, ਤੁਹਾਨੂੰ ਪਤਾ ਹੀ ਆ, ਪਟਿਆਲੇ, ਟੀਟੀ ਪਟਿਆਲੇ ਆ, ਉਹ ਉੱਥੇ ਰਹਿ ਰਹੇ ਨੇ, ਦੋ ਤਿੰਨ ਦਿਨ ਹੋ ਗਏ। ਦੇਖਦਾ ਸਭਾ ਦਾ ਕੀ ਬਣਦਾ ਪ੍ਰੋਗਰਾਮ। ਪਹਿਲਾਂ ਮਲਿੰਗਾ ਗਿਆ ਸੀ ਨਵਾਂ ਟਰੈਕਟਰ ਲਿਆਉਣਾ, ਕਹਿੰਦਾ ਫੋਰ ਬਾਈ ਫੋਰ ਕੱਢ ਦੇਣਾ, ਉਹਦੀ ਗੱਲਬਾਤ ਚੱਲ ਰਹੀ ਹੈ ਹਜੇ ਬਾਬਿਓ। ਉਹਦਾ ਲਾਣੇਦਾਰ ਹਜੇ ਆਇਆ ਨਹੀਂ ਮਸ਼ੀਨ ਤੋਂ, ਉਹ ਗੁਜਰਾਤ ਚ ਜੀਰੀ ਵੱਢ ਰਿਹਾ ਅਜੇ ਤੱਕ। ਉਹ ਜਦੋਂ ਹੀ ਉਹ ਆ ਗਿਆ, ਕਹਿੰਦਾ ਨਾਲ ਦੀ ਨਾਲ ਵੀ ਆਪਾਂ ਨੂੰ ਟਰੈਕਟਰ ਮਿਲ ਜਾਣਾ। ਮਲਿੰਗੇ ਦੇ ਕਹਿਣ ਦੀ ਗੱਲ ਹੈ ਇਹ। ਬਾਕੀ ਦੇਖਦੇ ਆ, ਐਤਕੀ ਤਾਂ ਫਿਰ ਲੱਗਦਾ ਵੀ ਪੁਰਾਣਾ ਟਰੈਕਟਰ ਇਹ ਸ਼ਾਇਦ ਕਹਿ ਰਹੇ ਨੇ ਵੀ ਲੈ ਕੇ ਜਾਣਾ ਪਊ, ਰਵੀ ਕਹਿੰਦਾ, ਤੇ ਰਵੀ ਕਹਿੰਦਾ ਪੁਰਾਣਾ ਹੀ ਲੈ ਕੇ ਜਾਣਾ। ਦੇਖਦੇ ਆ ਬਾਕੀ ਬਾਬੇ ਕੀ ਬਣਦਾ, ਜਿਵੇਂ ਵੀ ਹੋਊਗੀ ਸਲਾਹ। ਕਿਸਮਤ ਦਾ ਸਾਥ ਨਹੀਂ ਹੈਗਾ ਇਹ। ਆਪਾਂ ਕਹਿੰਦੇ ਨੇ ਵੀ ਇਹ ਕੰਮ ਕਿਸਮਤ ਦੇ ਸਿਰ ਤੇ ਹੁੰਦਾ, ਇਹ ਬੰਦਾ ਆਪਦੇ ਸਿਰ ਤੇ ਵੀ ਹੁੰਦਾ ਬਾਬਿਓ। ਹੁਣ ਮੈਂ ਹਾਂ, ਮੈਂ ਕਹਿ ਦਿੰਦਾ ਵੀ ਯਾਰ ਬਾੜ ਆਪਦੇ ਆਪ ਹੋ ਜਾਂਦੀ ਵੀ ਕਿਸਮਤ ਆ, ਵੀ ਕਿਸਮਤ ਸਾਥ ਦਊਗੀ, ਐਂ ਹੋਊਗੀ। ਜੇ ਕੰਮ ਕਰਾਂਗੇ ਤਾਂ ਕੁਝ ਹੋਊਗਾ ਬਾਬਿਓ, ਕਿਸਮਤ ਕਿੱਥੋਂ ਕਹਿ ਦੂਗੀ। ਕੋਈ ਵੀ ਕੰਮ ਆ, ਹੁਣ ਫਾਨੀ ਆ, ਇਰਫਾਨ ਤੀ ਸਾਡੇ ਪਿੰਡ ਦਾ ਬੱਚਾ, ਫੌਜ ਵਿੱਚ ਭਰਤੀ ਹੋ ਗਿਆ ਬਾਬੇ ਉਹ। ਬਹੁਤ ਵਧੀਆ ਇੰਟੈਲੀਜੈਂਟ ਬੱਚਾ, ਚਲੋ ਵਧੀਆ ਰਹਿ ਗਿਆ। ਉਰੋਂ ਅੱਗੇ ਪਟਿਆਲੇ ਕੋਰਸ ਵਧੀਆ ਉਹ ਕਰਨ ਲੱਗ ਗਿਆ, ਭਰਤੀ ਭੁਰਤੀ ਦੇ ਪੇਪਰ ਉੱਪਰ ਵਧੀਆ ਉੱਥੇ ਟ੍ਰੇਨਿੰਗ ਕਰੀ ਉਹਨੇ, ਤਾਂ ਫੌਜ 'ਚ ਭਰਤੀ ਹੋ ਗਿਆ ਵਿਚਾਰਾ, ਸਿਲੈਕਟ ਹੋ ਗਿਆ। ਬਹੁਤ ਬਹੁਤ ਵਧਾਈਆਂ ਵਿਚਾਰੇ ਨੂੰ, ਬਹੁਤ ਖੁਸ਼ੀ ਹੋਈ ਆ ਵੀ ਇਰਫਾਨ ਸਿੰਘ, ਫਾਨੀ ਕਹਿੰਦੇ ਨੇ ਉਹਨੂੰ, ਹੁਣ ਤਾਂ ਨਾਮ ਉਹਦਾ ਇਰਫਾਨ ਖਾਨ, ਖਾਨ ਆ ਉਹ। ਬਹੁਤ ਵਧੀਆ ਬੱਚਾ। ਆਪਾਂ ਤਾਂ ਕਹਿੰਦੇ ਵੀ ਸਾਰੇ ਪੜ੍ਹੋ, ਪੜ੍ਹ ਲਿਖ ਕੇ ਵਧੀਆ ਕਾ ਨੌਕਰੀ ਤੇ ਲੱਗੋ। ਇੱਥੇ ਤਾਂ ਬਾਬੇ ਕੁਛ ਨਹੀਂ ਹੈਗਾ, ਤੁਹਾਨੂੰ ਪਤਾ ਹੀ ਇੱਥੇ ਤਾਂ ਜੇ ਕੋਈ ਬੰਦਾ ਆਮ ਆ, ਕੋਈ ਵਿਚਾਰੇ ਛੋਟੇ ਹੁੰਦਾ, ਉਹ ਦਿਹਾੜੀਆਂ ਕਰ ਲੂਗਾ, ਦੂਜਾ ਸਾਡੇ ਵਰਗਾ ਖੇਤੀ ਕਰੀ ਜਾਂਦੇ ਆ। ਖੇਤੀ 'ਚ ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਆ, ਕੁਛ ਨਹੀਂ ਰਿਹਾ ਖੇਤੀ 'ਚ ਵੀ। ਜੀਰੀ ਦੇਖੋ, ਐਤਕੀ ਜੀਰੀ ਵੇਲੇ ਬਹੁਤ ਨੁਕਸਾਨ ਹੋਇਆ ਲੋਕਾਂ ਦਾ, ਜੀਰੀ ਨੇ ਬਹੁਤ ਘਾਟਾ ਖਾਧਾ ਐਤਕੀ ਲੋਕ ਕਿਸਾਨਾਂ ਨੇ। ਹਜੇ ਕਹਿੰਦੇ ਨੇ ਕਿਸਾਨ ਆਏ ਨੇ, ਕਿਸਾਨ ਆਏ ਨੇ। ਕਿਸਾਨ ਕਰੇ ਤਾਂ ਕੀ ਕਰੇ ਕਿਸਾਨ? ਤੁਸੀਂ ਆਪੇ ਦੇਖੋ ਵੀ ਕਿਸਾਨ ਕਰੇ ਤਾਂ ਕੀ ਕਰੇ, ਤੁਸੀਂ ਦੱਸੋ ਬਾਬਿਓ। ਬਾਕੀ ਚੈਨਲ ਆਪਣਾ ਬਾਬਿਓ ਤੁਹਾਨੂੰ ਪਤਾ ਹੁਣ ਦੁਬਾਰਾ ਤੋਂ ਸਟਾਰਟ ਕਰਿਆ, ਥੋੜ੍ਹੇ ਦਿਨ ਹੋਏ ਨੇ, ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰਾਓ ਬਾਬਿਓ, ਬੇਨਤੀ ਹੈ ਵੀ ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਸਾਨੂੰ ਦੱਸ ਦਿਆ ਕਰੋ ਬਲੌਗ ਵਧੀਆ, ਕਮੈਂਟ ਵਿੱਚ ਦੱਸਿਆ ਕਰੋ ਵੀ ਕਿਵੇਂ ਦਾ ਬਲੌਗ ਲੱਗਿਆ, ਵਧੀਆ ਲੱਗਿਆ ਜਾਂ ਨਹੀਂ ਲੱਗਿਆ, ਜ਼ਰੂਰ ਬਾਬੇ ਦੱਸਿਆ ਕਰੋ ਕਮੈਂਟ ਕਰ। ਬਾਬੇ ਉਹ ਲੱਗਿਆ ਹੁਣ ਸਪਰੇਅ ਕਰਨ, ਤਿਆਰੀ ਕਰ ਰਹੇ ਬਾਬੇ ਨੇ।
ਪਹਿਲਾਂ ਸਪਰੇਅ ਦਾ ਨਿਬੇੜ ਦਈਏ। ਇੱਧਰ ਨਾਲ ਆਪਣੇ ਅੱਜ ਕਾਲਾ ਜੀ ਆ ਗਏ, ਕਾਲਾ ਸੇਠ ਹੈ ਇਹ ਸਾਡੇ ਪਿੰਡ ਦਾ। ਇਹ ਮਾੜਾ ਲਾ ਕੇ ਘੁੱਟ ਫੇਰੇ ਚੱਲਦਾ। ਇੱਧਰ ਟੌੜਾ ਜੀ ਨੂੰ ਤੁਸੀਂ ਜਾਣਦੇ ਹੋ। ਉਹ ਆ ਰਿਹਾ ਬਾਬੇ ਟਰੈਕਟਰ, ਬਸ ਕਰਦੇ ਹੁਣ ਸਪਰੇਅ। ਸਪਰੇਅ ਦਾ ਨਿਬੇੜ ਕੇ ਫਿਰ ਬਾੜ ਦਾ ਕਰਦੇ ਆਪਾਂ, ਜਿਹੜੇ ਦੋ ਦਿਨ ਲੱਗਣਗੇ ਨਿਬੇੜ ਦੇਵਾਂਗੇ ਬਾਬੇ। ਡੰਗਰ ਬਹੁਤ ਆਉਣ ਲੱਗ ਗਏ। ਉਦੋਂ ਬਾਅਦ ਚੋਂ ਰੇਹ ਦਾ ਕੰਮ ਰਹਿ ਜੂਗਾ, ਰੇਹ ਪਾ ਦਾਂਗੇ। ਚਲੋ ਜੀ, ਫਿਰ ਦੇਖਦਾ ਸਭਾ ਤੇ ਸਿਸਟਮ ਕੀ ਬਣਦਾ, ਵੀ ਸਭਾ ਤੇ ਚੱਲਦੇ ਆ ਫਿਰ, ਜਾਂ ਐਤਕੀ ਜਾਇਆ ਜਾਂਦਾ ਕਿ ਨਹੀਂ ਜਾਇਆ ਜਾਂਦਾ, ਉਹ ਬਾਅਦ ਚ ਦੇਖਦੇ ਆ। ਇਹ ਆਪਾਂ ਨੇ ਨਵਾਂ ਕੋਠਾ ਤਿਆਰ ਕਰਿਆ ਸੀ ਐਤਕੀ, ਤੁਸੀਂ ਦੇਖਦੇ ਹੋ, ਪਹਿਲਾਂ ਵੀ ਦੇਖਿਆ ਹੋਣਾ ਤੁਹਾਨੂੰ ਬਲੌਗ 'ਚ ਆਪਣੇ 'ਚ। ਕਰਤਾ ਸਟਾਰਟ ਜੀ ਕੰਮ ਆਪਾਂ ਪਿਓ, ਵੰਡ ਗਏ ਨੇ ਚੋਬਰ ਸਪਰੇਅ ਕਰਨ। ਅੱਜ ਆਪਾਂ ਨਾਲ ਕਾਲੇ ਨੂੰ ਲੈ ਕੇ ਆਏ ਹਾਂ, ਜੋ ਸਵੇਰੀ ਦਾਰੂ ਪੀਣ ਲੱਗ ਜਾਂਦਾ। ਅੱਜ ਥੋੜੀ ਘੱਟ ਪੀਤੀ ਹੋਈ ਆ। ਇਹ ਕਹਿੰਦਾ ਦਾਰੂ ਪੀ ਕੇ ਮੇਰਾ ਕੰਮ ਚੱਲਦਾ ਗਾ, ਸਰੀਰ ਫੇਰੇ ਚੱਲਦਾ, ਉਹ ਚੱਲਦਾ ਨਹੀਂ। ਇੱਧਰੋਂ ਖੜਾ ਕੇ ਟਰੈਕਟਰ ਆਪਣੇ ਆਹ ਥੋੜਾ ਅੱਬੇ ਤੇ ਗਿੱਲ ਘੱਟ ਹੀ ਤੋਂ ਕਣਕ ਤਾਂ ਘੱਟ ਜੰਮੀ ਆ। ਬਾਹਰ ਛਿੱਟਾ ਮਾਰਿਆ ਸੀ, ਨਿਕਲ ਆਈ ਫਿਰ ਵੀ। ਚੱਲ ਜੂਗਾ ਕੰਮ ਬੱਬੇ। ਖਿੱਚਾਂ ਪੈਪ ਮੈਂ ਵੀ। ਆਟਾ ਥੱਕ ਗਿਆ।
ਨਾ।
ਹਾਂ।
ਉਹ ਤਾਂ ਮ- ਹੋ ਗਿਆ ਸੀਗਾ।
ਕੀ ਹੋ ਗਿਆ ਸੀਗਾ?
ਆਰੀ ਲੱਗੀ ਤੇ ਹੱਥ ਦੁਖਣ ਲੱਗ ਗਿਆ।
ਤੇ ਕਿੱਥੇ ਲੱਗੀ ਸੀ?
ਇੱਥੇ ਲੱਗੀ ਤੀ।
ਦਿਖਾ।
ਆ ਤੀ ਦੇਖੋ।
ਹਾਂ, ਕਿੱਥੇ ਆ?
ਆ ਤੀ।
ਚੱਲ ਟਾਲਾ ਦਾ ਲੈ, ਲੰਗੂ ਦੇ ਬੱਤ ਲੈ, ਦੇਖਦੇ ਹੁਣ।
ਲੱਗੂ ਨੂੰ ਦੇਖਦੇ ਆ ਹੁਣ।
ਚੱਲ ਦੇਖ ਲੈਂਦੇ ਆ, ਦੱਬਦਾ ਕਿ ਨਹੀਂ ਤੂੰ।
ਹਲੇ ਦਬੇਗਾ ਤੂੰ।
ਹਾਂ।
ਤੂੰ ਡਿੱਗੇਗਾ।
ਉਧਰ ਚੱਲਾਂਗੇ ਤਾਂ ਰਹਿੰਦੀ ਦੀ ਬਾਂਹ।
ਹਾਂ।
ਗੱਲਾਂ ਗੱਲਾਂ 'ਚ ਆਪਾਂ ਹੋਰ ਉਲਝ ਗਏ।
ਚੱਲ ਚੱਲ ਚੱਲ।
ਬਾਬਾ ਵਾ ਇੱਧਰ ਕੰਮ ਨਿਬੜ ਗਿਆ, ਲਾਸਟ ਫੰਡ ਰਹਿ ਗਈ, ਉੱਪਰ ਲੱਗ ਰਹੇ ਨੇ। ਤੇ ਬਾਕੀ ਹੁਣ ਇੱਧਰ ਪਿੰਡ ਵਾਲੇ ਰਹਿ ਗਏ ਦੋ ਢਾਈ ਕਿੱਲੇ, ਉਹ ਕੱਢ ਕੇ ਫਿਰ ਨਿਬੇੜ ਦਿੰਦੇ ਆ ਬਾਬੇ। ਤੋਂ ਬਸ ਕੰਮ ਨਿਬੜ ਗਿਆ ਆਪਣਾ, ਪੰਪ ਉੱਪਰ ਛੱਡ ਆਵਾਂਗੇ ਆਪਾਂ, ਇਹਨਾਂ ਲਿਆਏ ਸੀ ਆਪਾਂ। ਲਾਸਟ ਫਾਂਟ ਆ ਬਸ। ਇਹ ਤੋਂ ਬਾਅਦ ਚੋਂ ਆ ਪਿੰਡ ਵਾਲੇ ਢਾਈ ਕਿੱਲੇ ਉਹ ਕੱਢ ਕੇ ਬਸ ਫਿਰ ਛੱਡ ਆਵਾਂਗੇ ਬਾਬੇ। ਲਓ ਬਾਬੇ, ਉਹ ਜਮੂਰਾ ਕਹਿੰਦਾ ਮੈਂ ਵੀ ਸਪਰੇਅ ਕਰਨੀ ਸਿੱਖਣੀ ਆ, ਉਹਨੂੰ ਵੀ ਸਿਖਾ ਦਿੰਦੇ ਆ। ਜਮੂਰਾ ਲੱਗ ਗਿਆ, ਕਹਿੰਦਾ ਮੈਂ ਸਿੱਖਣਾ ਕੰਮ। ਕਹਿੰਦਾ ਮੈਂ ਤੂੰ ਸਿੱਖ ਲੈ, ਪੜਦਾ ਪੁੜਦਾ ਤਾਂ ਨਹੀਂ, ਇਹ ਕੰਮ ਮੈਂ ਸਿੱਖੂਗਾ। ਕਹਿੰਦੇ ਰੇਹ ਪਾ ਲਿਆ ਕੇ ਸਪਰੇਅ ਕਰ ਲਈ।
ਬਾਬੇ ਅਸੀਂ ਲੰਘ ਜਾਂਦਾ ਟਾਈਮ ਟੂਮ, ਸਪਰੇਅ ਕਰਤੀ ਕਦੇ ਬਾਹਰ।
ਉਧਰ ਦੇਖ, ਕਦੇ ਬਾੜ ਕਰਤੀ, ਕਦੇ ਸਪਰੇਅ ਕਰਤੀ ਦੀ। ਚਲੋ ਜੀ, ਇੱਧਰ ਫਾਈਨਲ ਹੋ ਗਿਆ ਕੰਮ ਆਪਣਾ।
ਹੋ ਗਿਆ ਬਾਬੇ, ਉਹ ਬੰਦ।
ਹੁਣ ਆਪਾਂ ਚੱਲਦੇ ਪਿੰਡ ਵਾਲੇ ਖੇਤ, ਉੱਥੇ ਕਰਦੇ ਆ।
ਬਾਬਿਓ, ਹੁਣ ਕੰਮ ਨਿਬੜਾਗਾ, ਹੁਣ ਨਹਾ ਧੋ ਕੇ ਆਪਦਾ ਫਰੈਸ਼ ਹੋ ਕੇ ਤੇ ਛੱਡਣ ਚੱਲਿਆ ਬਾਬਿਓ। ਪੰਪ ਆਪਾਂ ਜੋੜੇ ਮਾਜਰੇ ਤੋਂ ਲੈ ਕੇ ਆਏ ਸੀਗੇ, ਉਹ ਛੱਡਣ ਜਾਂਦੇ ਆ। ਤੇ ਨਾਲ ਟੋੜੇ ਦਾ ਆਟਾ ਸੀਗਾ, ਉਹ ਵੀ ਪੀਣਾ ਲਿਆਣਾ ਪਿਆ ਕੇ ਬਾਬਿਓ। ਇਹ ਕਹਿੰਦਾ ਘਰੇ ਆਟਾ ਨਹੀਂ ਹੈਗਾ, ਉਹ ਵੀ ਜ਼ਰੂਰ ਲਿਆਣਾ ਪਿਆ ਕੇ। ਹਾਂ, ਕੋਈ ਗੱਲ ਨਹੀਂ, ਪਿਹਾ ਲਿਆਵਾਂਗੇ, ਇਹਦੀ ਕਿਹੜੀ ਗੱਲ ਹੋ ਟੋੜਿਆ, ਕਿਹੜੀ ਗੱਲ ਹੋ। ਬਾਬੇ ਤੁਹਾਨੂੰ ਪਤਾ ਹੀ ਨਹੀਂ ਸੀ, ਮੈਨੂੰ ਵੀ ਅੱਜ ਪਤਾ ਲੱਗਿਆ ਵੀ ਜਿਹੜਾ ਟੌੜਾ ਆਪਣਾ ਇਹ ਬਹੁਤ ਵਧੀਆ ਸ਼ਾਇਰੀ ਲਿਖਦਾ ਹੈਗਾ। ਇਹ ਕਹਿੰਦਾ ਮੈਂ ਸ਼ਾਇਰੀ ਸੁਣਾਣੀ ਚਾਚਾ ਤੈਨੂੰ। ਮੈਂ ਮੈਨੂੰ ਕਿਉਂ ਸੁਣਾਣੀ ਆ, ਤੂੰ ਬਲੌਗ ਵਿੱਚੇ ਸੁਣਾ। ਸੁਣਾ ਬਈ।
ਪਿਆਰ ਕੀਤਾ ਬਦਨਾਮ ਹੋ ਗਏ, ਚਰਚੇ ਸਾਡੇ ਸ਼ਰੇਆਮ ਹੋ ਗਏ।
ਵਾਹ ਵਾਹ ਜੀ ਵਾਹ, ਵਾਹ ਜੀ ਵਾਹ,
ਉਸਨੇ ਦਿਨ ਉਸ ਸਮੇਂ ਤੋੜਿਆ ਜਦੋਂ ਅਸੀਂ ਉਸਦੇ ਗੁਲਾਮ ਹੋ ਗਏ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਹੀ ਅੱਛਾ ਸ਼ੇਰ, ਵਾਹ ਜੀ ਵਾਹ, ਵਾਹ ਜੀ ਵਾਹ ਕਰਾਤੀ ਮੁੰਡੇ ਨੇ। ਅੱਬਾ ਤੁਸੀਂ ਦੱਸੋ ਕਮੈਂਟਾਂ ਵਿੱਚ ਵੀ ਆਉਂਦੇ ਦਿਨਾਂ ਤੱਕ ਇਹ ਸ਼ਹਿਰ ਕੈਸਾ ਬਣ ਜਾਏਗਾ।
ਬਾਬਾ ਤੁਹਾਨੂੰ ਇੱਕ ਅੱਧੇ ਦਿਨ ਚ ਨਵੀਂ ਹੋਰ ਸੁਣਾਵਾਂਗੇ।
ਵਾਹ ਜੀ ਵਾਹ, ਇਹਦਾ ਬਹੁਤ ਸ਼ਾਇਰੇ ਲਿਖਦਾ ਬਾਬੇ, ਕਹਿੰਦਾ ਮੈਂ ਬਹੁਤ ਕਾਪੀ ਭਰੀ ਪਈ ਆ।
ਬਾਬਾ ਹੁਣ ਕੰਮ ਕਾਰ ਚ ਬੀਜੀ ਸੀਗੇ ਫਿਰ ਤਾਂ ਕਰਕੇ ਅਸੀਂ ਸੁਣਾ ਨਹੀਂ ਸਕੇ।
ਕਹਿੰਦਾ ਇਹ ਕਹਿੰਦਾ ਬਾਬੇ ਮੈਨੂੰ, ਕਹਿੰਦਾ ਕਾਪੀ ਭਰੀ ਪਈ ਆ ਇਹ ਲਿਖ ਲਿਖ ਕੇ ਸ਼ਾਇਰੀਆਂ ਨੇ। ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਡੇਲੀ ਬਲੌਗ 'ਚ ਇੱਕ ਨਾ ਅੱਧਾ ਸ਼ੇਰ ਜ਼ਰੂਰ ਸੁਣਾਇਆ ਕਰਾਂਗੇ।
ਜ਼ਰੂਰ ਸੁਣਾਵਾਂਗੇ ਬਾਬਿਓ।
ਹਾਂਜੀ
ਮੁੰਡੇ ਆਪਾਂ ਨੂੰ ਸਪੈਸ਼ਲ ਮਿਲਣ ਆਏ ਨੇ। ਆ ਚਾਚਾ ਜੀ ਦੇ ਬ੍ਰਦਰ ਨੇ, ਆ ਇਹਨਾਂ ਦੇ ਉਹ ਫਰੈਂਡ ਨੇ, ਆ ਸਾਡੇ ਚਾਚਾ ਜੀ ਨੇ। ਇਹ ਟਰੈਕਟਰ ਚਲਾ ਰਹੇ ਨੇ। ਦੇਖੋ ਬਾਬਿਓ, ਅੱਜ ਇਹਨਾਂ ਦੇ ਹੱਥ ਦੇ ਗਹਿਰੀ ਸੱਟ ਲੱਗੀ ਸੀ, ਤਾਂ ਕਰਕੇ ਬੈਂਡੜਾ ਦੋ ਲਾਣੀਆਂ ਪੈ ਗਈਆਂ। ਬਾਬੇ ਹੁਣ ਅਸੀਂ ਪੰਪ ਤਾਂ ਛੱਡ ਆਏ, ਦੇਖ ਲਓ। ਇਹ ਤੇ ਹੁਣ ਮੁੰਡੇ ਪਰ ਆ ਮੁੰਡਾ ਆਪਦੇ ਨਾਨਕੇ।
ਹਾਂਜੀ ਬਾਬੇ, ਉਹ ਸਾਰਾ ਕੰਮ ਨਿਬੜ ਨਿਬੜ ਗਿਆ ਬਾਬੇ। ਬਸ ਆਪਾਂ ਹੁੱਕ ਪਾ ਰਹੇ ਹਾਂ ਟਰੈਕਟਰ ਦੀ ਹੁੱਕ ਆਪਣੇ ਤੇ ਕੋਠੇ 'ਚ ਪਈ ਸੀਗੀ। ਇੱਧਰ ਆਪਣਾ ਝੋਟਾ ਦੇਖ ਲਓ, ਇਹ ਆਵੇ ਕਾਲਾ ਝੋਟਾ, ਇਹਨੂੰ ਦੇਖ, ਬਹੁਤ ਪੁਰਾਣਾ ਇਹ, ਘੱਟੋ ਘੱਟ ਇਹ ਹੈਗਾ ਦੋ ਹਜ਼ਾਰ ਮਾਡਲ ਆ ਬਾਬਿਓ। ਇੱਕ ਵਾਰ ਵੀ ਇਹਦਾ ਇੰਜਨ ਨਹੀਂ ਕਰਾਇਆ ਆਪਾਂ ਨੇ, ਐਨ ਉਵੇਂ ਹੀ ਚੱਲਦਾ, ਮਾਰੋ ਮਾਰ, ਐ ਆਪਣੇ ਇੱਕ ਹੱਥ ਚੱਲਦਾ। ਜੇ ਹੁਣ ਮਲੀਂਗੇ ਵਾਂਗੂ ਕਈ ਹੱਥਾਂ ਪਾ ਚੱਲੇ ਫੇਰ ਥੋੜੀ ਮੋਟਰਸਾਈਕਲ ਚੱਲਦੇ ਨੇ, ਇਹ ਤਾਂ ਇੱਕ ਹੱਥ ਚੱਲਦੀ ਹੋਈ ਚੀਜ਼ ਫੇਰ ਆ। ਹਾਂ ਮਲਿੰਗਾ ਜੀ ਪਹੁੰਚ ਗਏ ਤੁਸੀਂ? ਅੱਛਾ, ਤੁਹਾਨੂੰ ਮੈਂ ਭੁੱਲ ਗਿਆ ਦਿਖਾਣਾ। ਇੱਧਰ ਮਲਿੰਗਾ ਜੀ ਪਹੁੰਚ ਗਏ ਨੇ ਘੁੰਮ ਘੁਮਾ ਕੇ ਚੰਡੀਗੜ੍ਹ ਪਟਿਆਲਾ ਤੋਂ ਅੱਜ ਪਹੁੰਚੇ ਨੇ ਇਹ।
ਸ੍ਰੀ ਅਕਾਲ ਜੀ। ਨਾ ਬਾਬਿਓ,
ਪੈਸਾ ਵਾਧੂ ਆ ਮਲਿੰਗੇ ਕੋਲੇ,
ਬਾਬੇ
ਜਰਾ ਝੂਠ ਤੂੰ ਕਰ ਜਾ।
ਇਹ ਲੈਂਦਾ ਨਜ਼ਾਰੇ ਚੰਡੀਗੜ੍ਹ ਪਟਿਆਲੇ ਦੇ।
ਨਾ ਤੈਨੂੰ ਪਤਾ ਬਾਬੇ, ਆਮ ਦੇ ਬੰਦੇ ਆਪਾਂ ਦੇ ਘਰ Pendu ਆਪਣੇ ਕੋਲ ਕਿੱਥੇ ਪੈਸਾ ਬਾਬੇ ਉਹ।
ਆਮ ਕਾਨੂੰਨ ਹੈ, ਆਮ ਕਾਨੂੰਨ ਹੈ। ਇਹ ਇੰਨਾ ਸੀਜ਼ਨ ਤੇ ਪੈਸਾ ਕਮਾਇਆ ਸੀਗਾ ਉਹਨੇ, ਸਾਰਾ ਚੰਡੀਗੜ੍ਹ ਪਟਿਆਲਾ ਤੇ ਲਾਤਾ ਬਾਬੇ।
ਨਾ ਬਾਬੇ, ਆਪਾਂ ਚੰਡੀਗੜ੍ਹ ਨਹੀਂ ਗਏ, ਨਾ ਪਟਿਆਲੇ ਗਏ। ਕਾਲਜ ਜਾਂਦੀ ਸੀ ਪਟਿਆਲੇ, ਆਪਣਾ ਕਾਲਜ ਐਕਟਿਵ ਕਾਲਜ।
ਪਟਿਆਲੇ ਦਾ ਕਿਹੜੇ ਕਾਲਜ ਲੱਗਿਆ ਹੋਇਆ ਤੂੰ ਪਹਿਲਾਂ ਇਹ ਦੱਸ ਮੈਨੂੰ, ਹੈ ਕਿਹੜੇ ਕਾਲਜ ਲੱਗਿਆ ਤੂੰ?
ਬਾਬੇ ਤੈਨੂੰ ਪਤਾ, ਤੈਨੂੰ ਪਤਾ ਬਲੌਗ ਬਣਾਉਣ ਦੇ ਮਾਰਾ ਨਹੀਂ ਆਪਾਂ ਛੱਡ ਛੱਡਦਾ ਤੇਰੇ।
ਬਲੌਗ ਮਨਾ ਬਣਾਉਣ ਦੇ ਮਾਰਾ ਨਹੀਂ ਹੈਗਾ। ਲੈ ਦੱਸ ਤੂੰ ਐਂ ਦਾ ਕਿਹੜੇ ਡਿਗਰੀ ਕਰ ਰਿਹਾ ਤੂੰ, ਐਂ ਦੱਸ ਕਿਹੜੀ ਡਿਗਰੀ ਕਰ ਰਿਹਾ ਤੇ?
ਖਾਲਸਾ ਕਾਲਜ ਲੱਗਿਆ ਹੈ ਜੀ ਮੈਂ ਪਟਿਆਲੇ, ਮੈਂ ਬੀਏ ਫਸਟ ਈਅਰ
ਪਲੱਸ ਟੂ ਦਿਖਾ ਦੇ ਕਿੱਥੇ ਆ।
ਕਰੇ ਪਿਆ ਸਰਟੀਫਿਕੇਟ ਪਲੱਸ ਟੂ ਦਾ।
ਹਾਂਜੀ ਬਾਬੇ, ਉਹ ਆਪਾਂ ਬਾਬਾ ਇੰਦਰਦਾਸ ਜੀ ਦੇ ਡੇਰੇ 'ਚ ਆਏ ਸੀ, ਬਾਬਾ ਬੀਰਮਦਾਸ ਜੀ ਦੇ। ਇੱਧਰ ਤੁਹਾਨੂੰ ਪਤਾ ਇੱਥੇ ਭੰਡਾਰਾ ਹੋ ਕੇ ਹਟਿਆ, ਲੱਡੂ ਖਾ ਰਹੇ ਜੀ। ਦੇਖੋ, ਇਹ ਕਹਿੰਦਾ ਜੀ ਲੱਡੂ ਖਾਣੇ, ਮੈਂ ਲੱਡੂ ਖਾ ਵੀ ਦੇਸੀ ਘਿਓ ਵਾਲੇ ਲੱਡੂ ਨੇ ਜੀ।
ਚੱਲ ਰਿਹਾ ਰਾਸ਼ਨ ਜੀ, ਰਾਸ਼ਨ ਪਾਰ
ਇੱਧਰ ਮਲਿੰਗਾ ਜੀ ਰਾਸ਼ਨ ਖਾ ਰਹੇ ਨੇ ਜੀ, ਰਾਸ਼ਨ ਪਾੜ ਰਹੇ ਨੇ।
ਰਾਸ਼ਨ ਦੇ ਬੈਰੀ
ਤੂੰ
ਆਕਲ ਦਾ ਵੈਰੀ ਆ, ਦੇਖੋ
ਮਲਿੰਗਾ ਜੀ,
ਤੂੰ ਆ
ਜੀ ਰਾਸ਼ਨ ਦਾ ਵੈਰੀ ਦਾ।
ਮਲਿੰਗਾ ਮਲਿੰਗਾ।
ਹਾਂਜੀ ਬਾਬਿਓ, ਆ ਮੁੰਡਾ ਦੇਖੋ, ਤੁਸੀਂ ਇਹਨੂੰ ਜਾਣਦੇ ਹੋ ਚੰਗੀ ਤਰ੍ਹਾਂ। ਦੇਖੋ ਵੀ ਕਿਤੇ ਖੋ ਗਿਆ ਜਵਾਕ ਕਿਸੇ ਦਾ, ਲੈ ਕੇ ਜਾਓ ਆਪਦੇ ਘਰੇ। ਹਾਂ, ਇਹ ਹੈ ਜਾਦੂਗਰ, ਜਾਦੂਗਰ ਟੌਹੜਾ, ਜਾਦੂਗਰ ਟੌਹੜਾ।
ਇਹੀ ਤਾਂ ਦੂਰ ਕਰਕੇ ਇਹਦੀ ਇਹਦੀ ਉਮਰ ਬਾਬੇ ਸਤਾਰਾਂ ਸਾਲ ਹੋ ਗਈ, ਦਾੜੀ ਤਾਂ ਹੀ ਨਹੀਂ ਆ ਰਹੀ। ਆਹ ਸਟੰਟਾਂ ਕਰਕੇ ਫੁੱਕ ਗਈ ਬਈ, ਅੱਗ ਮੂੰਹ ਨੂੰ ਚੜ ਗਈ ਦੀ।
ਜਾਦੂਗਰ ਟੌਹੜਾ ਜੀ।
ਇੱਧਰ ਮਲਿੰਗੇ ਦੇ ਚਾੜਤੀ, ਮਲਿੰਗੇ ਦੀ ਨਹੀਂ ਆ ਰਹੀ ਉਹ, ਪਰ ਇਹਨੂੰ ਤਾਂ ਲੈਣਾ ਹੀ ਨਹੀਂ।
ਅੱਛਾ,
आ ये कहाँ पर कॉल लगा रखी है? ये कॉल कॉल कहाँ पर लगा रखी है?
घर पे।
घर पे। ओके ओके, ठीक है। इंस्टा पर कॉल लगा रही है।
ਕਿੱਥੇ ਦਾ ਛੱਤੀਸਗੜ੍ਹ ਐਮਪੀ।
ये छत्तीसगढ़ से आया मलिंगा। और मलिंगा ठीक ठाक है? हाँ यार, मिले नहीं तुम यार, आज मैं भी नहीं आया यहाँ पर।
ठीक है।
अरे भाई ये मलिंगा मेरा नाम है यार, तुमने क्यों चोरी किया मेरा नाम?
इसका नाम ही मलिंगा है, देखो इसका नाम ही मलिंगा है।
इधर बताओ, मेरा नाम मलिंगा है यार, तुमने चोरी क्यों किया?
तुम तुम दोनों भाई भाई लगते हो।
क्या चीज का?
मेरा नाम चोरी कर लिया तुमने
तुम दोनों भाई भाई हो ना?
ये लोग चुरा कर दिया मुझे।
और
हाँ, चुरा कर दिया।
फंस गया ना ये।
हाँ
और तुमने क्यों अपने लिया?
ले, नाम तेरा कल दुनिया ਦੇ ਸੌ ਬੰਦੇ ਦਾ ਨਾਮ ਬੈ।
ਲਗਾ ਤੂੰ ਨਾਮ ਤਾਂ ਅਸੀਂ ਰੱਖਿਆ ਇਹਦਾ ਮਲਿੰਗਾ। ਬੜਾ ਤੇਰਾ ਨਾਮ ਮਲਿੰਗਾ, ਤੇਰਾ ਨਾਮ ਤਾਂ ਹਰਮਨ ਆ।
तेरा तेरा नाम भाई मलिंगा पता क्यों रखा है?
यहाँ बैठो और
तू इसके जैसा है भाई, इसलिए रखा है।
और बताओ,
उठा नहीं कॉल?
ले लिए सामान।
कॉल नहीं उठाई। और जी, ये गोरखे का लड़का है, गोरखे का,
गोरखे का लड़का है, इधर इधर बच्चा स्माइल करो।
गोरखे का। तुम हमारे ब्लॉग देखता है गोरखे? तुम ब्लॉग देखता है हमारे ब्लॉग? नहीं देखता है? क्यों नहीं देखता यार?
अरे यार कहाँ के हो, कौन सा जिला अस्पताल, कौन सा जिला?
जिला जा, जांजगीर चांपा।
हाँ अच्छा, चांदनी चौक, क्या बात
चा
ਚਾਂਦਨੀ ਚੌਂਕ ਨਹੀਂ ਸਾਹ, ਜੰਗੀਰ ਚਾਪ, ਪਤਾ ਨਹੀਂ ਕੀ ਕਹਿ ਰਿਹਾ।
जांजगीर चांपा।
ਜਾਂਦਗੀਰ ਚਾਪਾ, जांजगीर चांपा से आया है भाई, ये जिला छत्तीसगढ़ से है ये
तेरा क्या जिला या गांव कौन सा है, गांव कौन सा है,
ਬਾਬਿਓ ਬਾਬਿਓ,
मलिंगा।
गांव कौन सा है उस्ताद?
हाँ भाई।
ਜਿਹੜਾ ਇਹਦੇ ਚ ਤੇ ਆ ਆ ਆ ਦੋ ਮਲਿੰਗੇ ਨੇ, ਜਿਹੜਾ ਇਹਨਾਂ ਦੋਹਾਂ ਚੋਂ ਕੋਈ ਇੱਕ ਫਰਕ ਦੱਸੂਗਾ, ਉਹਨੂੰ ਦੋ ਹਜ਼ਾਰ ਰੁਪਇਆ ਇਨਾਮ ਮੇਰੇ ਕੋਲ।
ਹਾਂ ਹੂੰ ਦੱਸੋ ਸਾਨੂੰ ਕਮੈਂਟ ਕਰਕੇ ਬਈ।
ਮੈਂ ਦੱਸਦਾ, ਕਾਲਾ ਮੈਂ ਗੋਰਾ।
ਇਹ ਪਤਾ ਨਹੀਂ ਹੁਣ ਵੀ।
ਮੈਨੂੰ ਦੋ ਹਜ਼ਾਰ ਰੁਪਏ ਨਾਮ ਦੋ ਜੀ ਟੀਟੀ ਜੀ।